ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਤੁਹਾਨੂੰ ਵੱਡੀਆਂ ਖਬਰਾਂ ਦੇ ਬਾਰੇ ਦੱਸਾਂਗੇ। ਇੱਕ ਤਾਂ ਭਾਈ Amritpal Singh ਦੀ ਜਿਹੜੀ NSA ਹੈ ਉਸ ਦੇ ਬਾਰੇ ਹੈ ਤੇ ਦੂਸਰੇ ਗੁਰੂ ਘਰ ਦੇ ਬਾਰੇ ਹੈ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਦੋਨਾਂ ਖਬਰਾਂ ਦੇ ਬਾਰੇ ਜਾਣਦੇ ਹਾਂ।
ਮੰਗਾਂ ਕੀ ਨੇਗੀਆਂ? ਮੰਗਾਂ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ 2 ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ, ਮੈਂ ਗੱਲ ਕਹਿਣਾ ਚਾਹੁੰਦਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, 1000 ਤੋਂ 500 ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ 500 ਤੋਂ 1000 ਬੰਦਾ ਆ ਗਿਆ, ਮੈਂ 300-400 ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਹਫ਼ਤੇ ਦੇ ਵਿੱਚ ਵਿੱਚ 7-8 ਅਸੀਂ ਕੁੜੀਆਂ, 9-10 ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ 1 ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਬੇਸ਼ੱਕ ਕਈ ਵਾਰੀ ਇਹ ਚੀਜ਼ ਹੁੰਦੀ ਆ, ਆਪਾਂ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਕਈ ਵਾਰੀ ਕੋਈ ਮਸਲਾ ਹੱਲ ਔਖਾ ਹੋਣਾ ਹੁੰਦਾ, ਜਦੋਂ ਕਿ ਆ ਕੇ ਕੋਈ ਚੁਣਿਆ ਹੋਇਆ ਨੁਮਾਇੰਦਾ ਵਿੱਚ ਬਹਿੰਦਾ, ਸਮਝਾਉਂਦਾ, ਉਹਦੇ ਲਈ ਸਾਡੇ ਵੀ ਦਿਲ ਦੇ
ਸੋ ਮਾਫ ਕਰਨਾ, ਚੱਲਦੇ ਦੀਵਾਨ ਵਿੱਚ ਥੋੜਾ ਜਿਹਾ ਰੋਕਣ ਲੱਗੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਐਕਟਿੰਗ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਰਦਾਰ ਜਸਵੰਤ ਸਿੰਘ ਜੀ ਪੜੈਣ ਵਾਲੇ, ਜੋ ਉਚੇਚੇ ਤੌਰ ਤੇ ਇਸ ਦੀਵਾਨ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਨੇ, ਉਹਨਾਂ ਦੇ ਵਿਚਾਰ ਇਹਨਾਂ ਤੋਂ ਬਾਅਦ ਵਿੱਚ ਸਰਵਣ ਕਰਾਂਗੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਅੱਜ ਦੇ ਇਸ ਮਹਾਨ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਆ। ਜੀ ਆਇਆਂ ਨੂੰ ਜੀ।
ਵਾਹਿਗੁਰੂ। ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਦੋਂ ਦੀਵਾਨ ਚੱਲਦਾ ਹੋਵੇ ਨਾ, ਤੇ ਫਿਰ ਚਾਹੇ ਪ੍ਰਧਾਨ ਮੰਤਰੀ ਆ ਜੇ। ਸ਼ਖਸੀਅਤਾਂ ਸਾਰੀਆਂ ਹੀ ਸਤਿਕਾਰਯੋਗ ਹੁੰਦੀਆਂ, ਪਰ ਗੁਰ ਇਤਿਹਾਸ ਦੇ ਨਾਲੋਂ ਕੋਈ ਵੱਡਾ ਨਹੀਂ।
ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇਸ ਤਰ੍ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਕੁਝ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲੀ ਖਬਰ ਹੈ, ਜਿਵੇਂ ਕਿ ਤੁਹਾਨੂੰ ਵੀ ਪਤਾ ਹੀ ਹੋਵੇਗਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜੋ ਮੋਰਚਾ ਲੱਗਿਆ ਹੋਇਆ ਸੀ, ਕਿਉਂਕਿ ਜੋ ਬਾਰਡਰ ਏਰੀਏ ਦੇ ਲਈ ਅਤੇ ਪੰਜਾਬੀਆਂ ਦੇ ਲਈ ਜੋ ਰਾਖਵਾਂਕਰਨ ਹੈ ਉਹ ਸਮਾਪਤ ਕਰ ਦਿੱਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਵੱਡੀ ਜਿੱਤ ਹੋਈ ਹੈ, ਜਿੱਥੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਕਿਹਾ ਕਿ ਉਹ ਸਰਕਾਰ ਦੇ ਨਾਲ ਇਸ ਸਬੰਧ ਦੇ ਵਿੱਚ ਗੱਲ ਕਰਕੇ ਇਹ ਜੋ ਮੋਰਚੇ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਹਨ, ਉਹ ਸਭ ਤੋਂ ਪਹਿਲਾਂ ਇਸ ਨੂੰ ਦੁਬਾਰੇ ਤੋਂ ਅਲਾਟ ਕਰਾਉਣਗੇ। ਜੇਕਰ ਸਰਕਾਰ ਦੁਆਰਾ ਇਹ ਸੀਟਾਂ, ਇਹ ਰਾਖਵਾਂ ਕੋਟਾ ਅਲਾਟ ਨਹੀਂ ਕੀਤਾ ਜਾਂਦਾ ਤਾਂ ਯੂਨੀਵਰਸਿਟੀ ਆਪਣੇ ਪੱਧਰ ਤੇ ਇਹ ਸੀਟਾਂ ਅਲਾਟ ਕਰੇਗੀ। ਤੇ ਉੱਥੇ ਹੀ ਇੱਕ ਸਮਾਗਮ ਦੇ ਵਿੱਚ ਜਦੋਂ ਕੁਝ ਲੀਡਰ ਆਏ ਜੋ ਕਿ ਸਰਕਾਰ ਦੇ ਨਾਲ ਸੰਬੰਧਿਤ ਹਨ, ਤਾਂ ਜੋ ਸਮਾਗਮ ਕਰਵਾਉਣ ਵਾਲੀ ਪ੍ਰਬੰਧਕ ਕਮੇਟੀ ਸੀ, ਉਹਨਾਂ ਵੱਲੋਂ ਦੀਵਾਨ ਰੋਕ ਕੇ ਅਨਾਉਂਸਮੈਂਟ ਕੀਤੀ ਗਈ, ਜਿੱਥੇ ਕਿ ਉੱਥੇ ਮੌਜੂਦ ਇਹਨਾਂ ਨੌਜਵਾਨ ਸਿੰਘਾਂ ਵੱਲੋਂ ਮੌਕੇ ਤੇ ਹੀ ਕਿਹਾ ਗਿਆ ਕਿ ਕੋਈ ਵੀ ਲੀਡਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਨਹੀਂ ਹੈ, ਜਿਸ ਦੇ ਕਰਕੇ ਕਿ ਦੀਵਾਨ ਦੇ ਵਿੱਚ ਅੱਗੇ ਤੋਂ ਇਸ ਤਰ੍ਹਾਂ ਦੀ ਕੁਤਾਹੀ ਨਾ ਹੋਵੇ। ਤੇ ਉੱਥੇ ਹੀ ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਜੋ 28 ਅਗਸਤ ਤੱਕ ਸਮਾਂ ਦਿੱਤਾ ਹੈ, ਭਾਈ Amritpal Singh ਦੇ NSA ਨੂੰ ਚੈਲੰਜ ਕਰਨ ਵਾਲਾ ਜੋ ਕੇਸ ਹੈ, ਉਸ ਮਾਮਲੇ ਦੇ ਵਿੱਚ ਜੋ ਲੀਗਲ ਟੀਮ ਹੈ ਸਰਕਾਰ ਦੀ, ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਉਹਨਾਂ ਵੱਲੋਂ ਕੋਈ ਵੀ ਜਵਾਬ ਦਾਇਰ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿੱਥੇ ਤੱਕ ਪਤਾ ਲੱਗਿਆ ਕਿ ਕੋਈ ਵੀ ਪੁਖਤਾ ਸਬੂਤ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੋ ਇਹ ਸਾਬਤ ਕਰਦਾ ਹੋਵੇ ਕਿ ਭਾਈ Amritpal Singh NSA ਦੇ ਅਧੀਨ ਦੋਸ਼ੀ ਹਨ ਅਤੇ ਉਹਨਾਂ ਤੇ ਕੇਸ ਬਣਦਾ ਹੈ। ਜਿੱਥੋਂ ਸਾਫ਼ ਤੌਰ ਤੇ ਝਲਕ ਰਿਹਾ ਹੈ ਕਿ 28 ਅਗਸਤ ਨੂੰ ਭਾਈ Amritpal Singh ਦੀ ਰਿਹਾਈ ਦੇ ਲਈ ਇੱਕ ਵੱਡਾ ਐਲਾਨ ਹੋ ਸਕਦਾ ਹੈ। ਦੋਸਤੋ, ਤੁਹਾਡਾ ਇਸ ਬਾਰੇ ਤੇ ਕੀ ਕਹਿਣਾ ਹੈ? ਕਿਉਂਕਿ ਲਗਾਤਾਰ ਇਸ ਮਾਮਲੇ ਤੇ ਲੋਕਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤਾਂ ਉਸ ਨੂੰ ਲੋਕਾਂ ਦੇ ਕੰਮ ਕਰਾਉਣ ਦੇ ਲਈ, ਉਹਨਾਂ ਦੀ ਸੇਵਾ ਕਰਾਉਣ ਦੇ ਲਈ ਸਰਕਾਰ ਵੱਲੋਂ ਰਿਹਾ ਕਰ ਦੇਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਹਲਕੇ ਦੇ ਕੰਮ ਕਰਵਾ ਸਕਣ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕਿ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਆਓ ਤੁਹਾਨੂੰ ਲੈ ਚੱਲਦੇ ਹਾਂ ਇਹਨਾਂ ਕੁਝ ਖਾਸ ਵੀਡੀਓਜ਼ ਦੇ ਵੱਲ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ ਅਨਲਿਮਟਿਡ ਗਿਆਨ ਦੇ ਨਾਲ, ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਅਨਲਿਮਟਿਡ ਗਿਆਨ ਮੀਡੀਆ ਨੂੰ ਵੀ ਜਰੂਰ Like, ਫੋਲੋ ਕਰ ਲੈਣਾ। ਸੋ ਆਓ ਤੁਹਾਡਾ ਬਿਨਾਂ ਜ਼ਿਆਦਾ ਸਮਾਂ ਲਏ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਹਨਾਂ ਖਾਸ ਅਪਡੇਟਸ ਵੱਲ।
ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ NSA ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਸੋ ਮਾਫ ਕਰਨਾ, ਚੱਲਦੇ ਦੀਵਾਨ ਵਿੱਚ ਥੋੜਾ ਜਿਹਾ ਰੋਕਣ ਲੱਗੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਐਕਟਿੰਗ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਰਦਾਰ ਜਸਵੰਤ ਸਿੰਘ ਜੀ ਪੜੈਣ ਵਾਲੇ, ਜੋ ਉਚੇਚੇ ਤੌਰ ਤੇ ਇਸ ਦੀਵਾਨ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਨੇ, ਉਹਨਾਂ ਦੇ ਵਿਚਾਰ ਇਹਨਾਂ ਤੋਂ ਬਾਅਦ ਵਿੱਚ ਸਰਵਣ ਕਰਾਂਗੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਅੱਜ ਦੇ ਇਸ ਮਹਾਨ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਆ। ਜੀ ਆਇਆਂ ਨੂੰ ਜੀ।
ਵਾਹਿਗੁਰੂ। ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਦੋਂ ਦੀਵਾਨ ਚੱਲਦਾ ਹੋਵੇ ਨਾ, ਤੇ ਫਿਰ ਚਾਹੇ ਪ੍ਰਧਾਨ ਮੰਤਰੀ ਆ ਜੇ। ਸ਼ਖਸੀਅਤਾਂ ਸਾਰੀਆਂ ਹੀ ਸਤਿਕਾਰਯੋਗ ਹੁੰਦੀਆਂ, ਪਰ ਗੁਰ ਇਤਿਹਾਸ ਦੇ ਨਾਲੋਂ ਕੋਈ ਵੱਡਾ ਨਹੀਂ। ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇਸ ਤਰ੍ਹਾਂ।
ਮੰਗਾਂ ਕੀ ਨੇਗੀਆਂ? ਮੰਗਾਂ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ। ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜ੍ਹੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ 2 ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ, ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ? ਮੈਂ ਗੱਲ ਕਹਿਣਾ ਚਾਹੁੰਦਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, 1000 ਤੋਂ 500 ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ 500 ਤੋਂ 1000 ਬੰਦਾ ਆ ਗਿਆ, ਮੈਂ 300-400 ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਹਫ਼ਤੇ ਦੇ ਵਿੱਚ ਵਿੱਚ 7-8 ਅਸੀਂ ਕੁੜੀਆਂ, 9-10 ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਇਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ 1 ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਬੇਸ਼ੱਕ ਕਈ ਵਾਰੀ ਇਹ ਚੀਜ਼ ਹੁੰਦੀ ਆ, ਆਪਾਂ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਕਈ ਵਾਰੀ ਕੋਈ ਮਸਲਾ ਹੱਲ ਔਖਾ ਹੋਣਾ ਹੁੰਦਾ, ਜਦੋਂ ਕਿ ਆ ਕੇ ਕੋਈ ਚੁਣਿਆ ਹੋਇਆ ਨੁਮਾਇੰਦਾ ਵਿੱਚ ਬਹਿੰਦਾ, ਸਮਝਾਉਂਦਾ, ਉਹਦੇ ਲਈ ਸਾਡੇ ਵੀ ਦਿਲ ਦੇ
ਵੀਰੋ, Amritpal Singh ਖਡੂਰ ਸਾਹਿਬ ਤੋਂ ਵੱਡੀ ਲੀਡ ਨਾਲੋਂ ਜਿੱਤਿਆ ਵਾ ਤੇ ਆਵਾਮ ਨੇ ਆਪਣਾ ਮੈਂਡੇਟ ਦਿੱਤਾ ਵਾ। ਹੁਣ ਵੀਰੋ ਦੇਖੋ, ਜਿਹੜੀ ਖਡੂਰ ਸਾਹਿਬ ਦੀ ਆਵਾਮ ਹੈ, ਜਿਹੜੀ ਆਵਾਮ ਨੇ ਇੰਨੇ ਲੱਖ ਉਹਨੂੰ ਵੋਟ ਪਾਇਆ ਵਾ, ਅਗਰ ਉਹਨਾਂ ਦਾ ਮੁੰਤਖਬ ਨੁਮਾਇੰਦਾ ਹੀ ਜੇਲ੍ਹ ਦੇ ਅੰਦਰ ਹੋਏਗਾ ਤੇ ਉਹਨਾਂ ਦੀ ਨੁਮਾਇੰਦਗੀ ਕੌਣ ਕਰੇਗਾ? ਹਕੂਮਤ ਨੂੰ ਸੋਚਣਾ ਚਾਹੀਦਾ ਨਾ ਕਿ ਉਹਨਾਂ ਦੇ ਮਸਾਇਲ ਨੂੰ ਹੱਲ ਕੌਣ ਕਰੇਗਾ। ਉਹ ਆਪਣੇ ਮਸਲੇ ਮਸਾਇਲ, ਆਪਣੇ ਪ੍ਰੋਬਲਮ, ਮੁਸੀਬਤਾਂ, ਆਪਣੇ ਇਲਾਕੇ ਦਾ ਹਾਲ ਉਹ ਕਿਹਦੇ ਕੋਲ ਲੈ ਕੇ ਜਾਣਗੇ ਤੇ ਉਹਨਾਂ ਦੇ ਹਾਲਾਤ, ਉਹਨਾਂ ਦੀ ਡਿਮਾਂਡਸ ਹੈ, ਉਹ ਅਸੈਂਬਲੀ ਤੱਕ ਕੌਣ ਪਹੁੰਚਾਏਗਾ?
ਇਸ ਕਰਕੇ ਜਿਹੜੀ ਸਰਕਾਰ ਹੈ, ਉਹਨਾਂ ਨੂੰ ਚਾਹੀਦਾ ਵਾ ਕਿ ਭਾਈ Amritpal Singh ਨੂੰ ਉਹਨਾਂ ਦੀ NSA ਜਲਦੀ ਤੋਂ ਜਲਦੀ ਖਤਮ ਕਰੇ। ਖਤਮ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹ ਬਾਹਰ ਆਉਣ, ਬਾਹਰ ਆ ਕੇ ਉਹ ਆਪਣੀ ਆਵਾਮ ਦੇ ਜਿਹੜੇ ਮਸਾਇਲ ਹੈ ਉਹਨਾਂ ਨੂੰ ਹੱਲ ਕਰਨ। ਅਗਰ Amritpal Singh ਬਾਹਰ ਆ ਕੇ ਕੋਈ ਇਲੀਗਲ ਕੰਮ ਕਰਦੇ ਹੈ ਤੇ ਫਿਰ ਕਾਨੂੰਨ ਦੇ ਮੁਤਾਬਕ ਜਿਹੜੀ ਉਹਨਾਂ ਤੇ ਕਾਰਵਾਈ ਬਣਦੀ ਹੈ, ਉਹ ਕਾਰਵਾਈ ਜ਼ਰੂਰ ਕੀਤੀ ਜਾਵੇ। ਬਲਕਿ ਅਸੀਂ ਖੁਦ ਇਸ ਹੱਕ ਦੇ ਵਿੱਚ ਹੈ ਕਿ ਕਾਰਵਾਈ ਕੋਈ ਵੀ ਹੈ, ਜਿਹੜਾ ਕਾਨੂੰਨ ਦੀ ਉਲੰਘਣਾ ਕਰਦਾ ਵਾ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਲੇਕਿਨ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਜਿਹੜਾ ਬੰਦੇ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ, ਜਿਹਨੇ ਕੋਈ ਕਾਂਡ ਕੀਤਾ, ਉਹਦੇ ਮੁਤਾਬਕ ਉਹਨੂੰ ਸਜ਼ਾ ਮਿਲ ਗਈ ਹੈ ਤੇ ਉਹਨੂੰ ਰਿਹਾਈ ਮਿਲਣੀ ਚਾਹੀਦੀ ਹੈ। ਜਿਸ ਤਰ੍ਹਾਂ ਕਿ ਬੰਦੀ ਸਿੰਘ ਹੈ, ਬੰਦੀ ਸਿੰਘਾਂ ਨੇ ਆਪਣੀਆਂ ਕਿੰਨੀ ਦੇਰ ਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਵਾ, ਲੇਕਿਨ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। Amritpal Singh ਦੇ ਉੱਪਰ NSA ਲਾ ਦਿੱਤੀ ਗਈ ਹੈ। ਤੇ ਵੀਰੋ, ਦੂਸਰਾ ਮਸਲਾ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਮਾਗਮ ਹੋ ਰਿਹਾ ਸੀ ਤੇ ਉਹਦੇ ਵਿੱਚ ਹੀ ਕੋਈ VIP ਆ ਗਿਆ ਤਾਂ ਉਹਨੂੰ ਪ੍ਰੋਟੋਕੋਲ ਦਿੱਤਾ ਗਿਆ ਵਾ। ਇਸ ਤਰ੍ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਜਿੱਥੇ ਵਾਹਿਗੁਰੂ ਅੱਲਾਹ ਪਾਕ ਦਾ ਦੀਵਾਨ ਲੱਗਾ ਹੋਵੇ, ਮਹਿਫਲ ਸਜੀ ਹੋਵੇ, ਉੱਥੇ ਸਾਰੇ ਇੱਕੋ ਜਿਹੇ ਹੀ ਹੈ। ਉੱਥੇ ਜਿਹੜਾ ਮਰਜ਼ੀ ਆ ਜਾਏ, ਕੋਈ ਪ੍ਰੋਟੋਕੋਲ ਨਹੀਂ। ਵੀਰੋ, ਜਦੋਂ ਇੱਕ ਵਜ਼ੀਰ ਆਜ਼ਮ ਬੈਠਾ ਹੋਵੇ ਕਿਸੇ ਮੁਲਕ ਦਾ, ਪ੍ਰਧਾਨ ਮੰਤਰੀ ਬੈਠਾ ਹੋਵੇ ਤੇ ਉੱਥੇ ਕੋਈ ਛੋਟਾ ਮੋਟਾ ਬੰਦਾ ਆ ਜਾਵੇ ਤੇ ਉੱਥੇ ਕੋਈ ਅਨਾਉਂਸਮੈਂਟ ਕੀਤੀ ਜਾਏਗੀ ਕਿ ਜਨਾਬ ਫਲਾਣਾ ਆ ਗਿਆ? ਨਹੀਂ, ਕਿਉਂਕਿ ਉਸ ਤੋਂ ਵੱਡਾ ਵਾ। ਇਸੇ ਤਰ੍ਹਾਂ ਹੀ ਵਾਹਿਗੁਰੂ ਅੱਲਾਹ ਪਾਕ ਦੀ ਜ਼ਾਤ ਵੀਰੋ ਸਭ ਤੋਂ ਉੱਤੇ ਹੈ, ਪੂਰੀ ਦੁਨੀਆ ਦੀ ਖਾਲਕ ਮਾਲਕ ਹੈ ਤੇ ਉਹਦੇ ਦੀਵਾਨ ਦੇ ਵਿੱਚ, ਉਹਦੀ ਮਹਿਫਲ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਕੋਈ ਅਨਾਉਂਸਮੈਂਟ ਹੁੰਦੀ ਹੈ ਤੇ ਇਹ ਬੜੀ ਵੱਡੀ ਗੁਸਤਾਖੀ ਹੈ, ਬੜੀ ਵੱਡੀ ਬਦਤਮੀਜ਼ੀ ਹੈ, ਬੜੀ ਵੱਡੀ ਟਿੱਪਣੀ ਹੈ। ਇਹ ਜਿਹੜਾ ਵਾ ਗੁਰੂ ਘਰ ਦੀ ਜਿਹੜੀ ਨੁਮਾਇੰਦੇ ਹੈ, ਸੇਵਾਦਾਰ ਹੈ, ਉਹਨਾਂ ਨੂੰ ਚਾਹੀਦਾ ਵਾ ਕਿ ਇਸ ਗੱਲ ਤੋਂ ਪਰਹੇਜ਼ ਕਰਨ। ਇਹ ਬਿਲਕੁਲ ਗਲਤ ਤਰੀਕਾ ਵਾ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਕੀ ਸੋਚਦੇ ਜੇ, ਇਹ ਠੀਕ ਹੈ ਜਾਂ ਗਲਤ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।